ਸਤਿ ਸ਼੍ਰੀ ਅਕਾਲ ਜੀ, ਤੁਸੀਂ ਇੰਜੋਏ ਕਰ ਰਹੇ ਹੋ Punjabi Creations. ਜਿਨ੍ਹਾਂ ਲੋਕਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੈ, ਉਹਨਾਂ ਦਾ ਬਹੁਤ-ਬਹੁਤ thanks, ਤੇ ਜਿਨ੍ਹਾਂ ਲੋਕਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਜਲਦੀ ਜਲਦੀ ਸਬਸਕ੍ਰਾਈਬ ਕਰੋ Punjabi Creations ਤੇ ਇੰਜੋਏ ਕਰੋ ਇਸ ਦੀਆਂ ਬਿਊਟੀਫੁਲ ਵੀਡੀਓਜ਼। ਮੈਨੂੰ ਨਹੀਂ ਪਤਾ ਪਿਆਰ 'ਚ ਬੇਵਫਾਈ ਕਿਉਂ ਹੁੰਦੀ ਹੈ, ਬਸ ਇੰਨਾ ਪਤਾ ਜਦੋਂ ਦਿਲ ਭਰ ਜਾਂਦਾ ਤਾਂ ਲੋਕ ਛੱਡ ਦਿੰਦੇ ਨੇ। ਦੋ ਅੱਖਾਂ ਵਿੱਚ ਦੋ ਹੀ ਅੱਥਰੂ ਨੇ, ਇੱਕ ਤੇਰੇ ਕਰਕੇ ਤੇ ਇੱਕ ਤੇਰੀ ਖਾਤਰ। ਅਸੀਂ ਬੁਰੇ ਹਾਂ ਸੱਜਣਾ, ਸਾਨੂੰ ਬੁਰੇ ਹੀ ਰਹਿਣ ਦੇ, ਤੇਰੀ ਚੰਗਿਆਂ ਨਾਲ ਨਿਭ ਜਾਵੇ, ਅਸੀਂ ਦੁਆ ਕਰਾਂਗੇ। ਮੇਰੀ ਹਰ ਕੋਸ਼ਿਸ਼ ਹਮੇਸ਼ਾ ਹੀ ਨਾਕਾਮ ਰਹੀ, ਇੱਕ ਤੈਨੂੰ ਪਾਉਣ ਦੀ ਤੇ ਇੱਕ ਤੈਨੂੰ ਭੁਲਾਉਣ ਦੀ। ਹਰ ਕੋਈ ਮੈਨੂੰ ਪਾਉਣ ਦੀ ਜ਼ਿੱਦ ਵਿੱਚ ਹੈ, ਸ਼ਾਇਦ ਮੈਨੂੰ ਕੋਈ ਅਜ਼ਮਾਉਣ ਦੀ ਜ਼ਿੱਦ ਵਿੱਚ ਹੈ। ਜਿਸ ਦੀ ਚਾਹਤ ਹੈ ਮੈਨੂੰ ਇੰਨੀ, ਉਹੀ ਮੈਨੂੰ ਭੁੱਲ ਜਾਣ ਦੀ ਜ਼ਿੱਦ ਵਿੱਚ ਹੈ।